ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਨਾ ਨਵਾਂ ਡਰਾਈਵਰ ਦਿਖਾਉਣੇ ਆ ਤੁਹਾਨੂੰ। ਪਹਿਲਾਂ ਤਾਂ ਕੱਦੂ ਵੇਖੋ ਬਾਈ, ਕੋਈ ਦੌੜੀ ਵੇਖੋ ਹਨਾ, ਕੁਛ ਵੀ ਵਿਖਾ ਦਿਓ। ਕਮਾਲ ਮੰਨ ਜਾਓਗੇ ਯਾਰ ਤੁਸੀਂ ਹਨਾ। ਡਰਾਈਵਰ ਦਿਖਾ ਕੇ ਦੇ ਤੁਹਾਨੂੰ, ਤੁਸੀਂ ਆਖੋਗੇ ਯਾਰ ਬਾਈ ਵਾਕਈ ਹਾਂ ਲਈ ਜਾਂਦਾ। ਗਾਣੇ ਗੂਣੇ ਛੱਡਿਆ ਪੂਰੇ ਲਾਹ ਵੀਰਾ ਲਾਈ ਫਿਰਦਾ। ਵਿਖਾਉਣੇ ਆ ਤੁਹਾਨੂੰ। ਬਾ ਵੀਡੀਓ ਲਾਸਟ ਤੱਕ ਵੇਖਿਓ ਬਾਈ, ਕਮਾਲ ਮੰਨ ਜਾਓਗੇ ਯਾਰ ਜਮਾਂ ਹੀ। ਡਰਾਈਵਰ ਤਾਂ ਬਹੁਤ ਵੇਖੇ ਹੋਣੇ ਆ, ਪਰ ਇਹ ਜਿਹੜਾ ਸਾਡੇ ਵਾਲਾ ਡਰਾਈਵਰ ਅੱਜ ਆ, ਕਿਉਂ ਦੇ ਡੈਕ ਡੁੱਕ ਲਾਇਆ ਪੂਰਾ ਲਾਹ ਵੀਰਾ ਲਾਈ ਫਿਰਦਾ। ਕਹਿੰਦਾ ਵਾ ਕੱਦੂ ਮੈਂ ਹੀ ਕਰਨਾ ਅੱਜ। ਹਾਂ ਵਿਖਾਉਣੇ ਆ ਬਾਈ ਤੁਹਾਨੂੰ। ਆਹ ਵੇਖ ਯਾਰ, ਕਮਾਲ ਕਰਤੀ ਪਤੰਦਰ ਨੇ। ਐਂ ਬਾਈ ਤੁਸੀਂ ਆਖੋਗੇ ਨਾ ਡਰਾਈਵਰ ਤਾਂ ਹਰੇਕ ਹੀ ਆ ਬਾਈ, ਫਿਰ ਉਹ ਬਿਹਾਰੀ ਗੱਲ ਆ ਬਾਈ। ਪਰ ਜਦੋਂ ਤੁਸੀਂ ਡਰਾਈਵਰ ਵੇਖੋਗੇ ਨਾ ਕੰਮ ਦੇ ਹਿਸਾਬ ਨਾਲ, ਜਦੋਂ ਤੁਸੀਂ ਡਰਾਈਵਰ ਵੇਖੋ ਤੁਸੀਂ ਆਖੋਗੇ ਯਾਰ ਬਾਈ ਵਾਕਈ ਯਾਰ ਕਮਾਲ ਕਰੀ ਜਾਂਦਾ ਡਰਾਈਵਰ ਸਾਹਿਬ। ਇੱਕ ਨਾ ਬਾਈ ਉਹ ਬੰਦੇ ਯਾਰ ਸ਼ੇਅਰ ਜ਼ਰੂਰ ਕਰਿਓ ਹਨਾ, ਜਿਹਦੇ ਵੀ ਐਡੇ ਐਡੇ ਮੰਨ ਕੇ ਚੱਲ ਨਿੱਕੇ ਨਿੱਕੇ ਜਵਾਕਾਂ ਨੂੰ ਯਾਰ ਸ਼ੌਂਕ ਆ ਡਰਾਈਵਰੀ ਦਾ ਹਨਾ। ਹੁਣ ਜੂਨ ਦੀਆਂ ਛੁੱਟੀਆਂ ਤੇ ਜਿਹਦੇ ਜਿਹਦੇ ਘਰੇ ਵੀ ਐਂ ਡਰਾਈਵਰ ਆ ਨਿੱਕੇ ਨਿੱਕੇ ਪੂਰੇ, ਯਾਨੀ ਕਿ ਨਿੱਕੇ ਨਿੱਕੇ ਡਰਾਈਵਰ ਪੂਰੇ ਬਣੇ ਵੇ ਆ ਹਨਾ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਬਾਈ ਬਣ ਕੇ। ਹਾਂ ਬੜਾ ਚਾਅ ਯਾਰ ਆ ਵੇਖ, ਐਂ ਨਹੀਂ ਯਾਰ ਕੋਈ ਹਨਾ ਜਿਵੇਂ ਵੀ ਰੋਟਾਵੇਟਰ ਨਾਲ ਕੱਦੂ ਕਰੀ ਜਾਂਦਾ। 59 11 ਟਰੈਕਟਰ ਆ ਬਾਈ, ਐ ਪੂਰਾ ਸ਼ੌਂਕ ਨਾਲ ਯਾਰ ਗੱਲ ਬਣਾਉਂਦਾ ਹੁੰਦਾ। ਐ ਨਹੀਂ ਕੋਈ ਹਨਾ ਵੀ ਬੜੀਆਂ ਰੇਸਾਂ ਮਾਰਦਾ ਜਾਂ ਹੋਰ ਕੁਛ, ਜਮਾਂ ਹੀ ਨਹੀਂ, ਐ ਗੱਲ ਬਣਾਈ ਆਉਂਦਾ। ਸ਼ੌਂਕ ਹੁੰਦਾ ਬਾਈ, ਮੋਹ ਹੁੰਦਾ ਜਿਹੜਾ ਚੀਜ਼ ਨਾਲ ਹਨਾ। ਹੱਸਦਾ ਬਾਹਲਾ ਯਾਰ ਇੱਕ ਤਾਂ ਇਹ। ਗਾਣੇ ਵੀ ਦੱਬੀ ਤੁਰਾਉਂਦਾ ਗਿੱਲੀ। ਹਾਂ ਸ਼ੇਅਰ ਜ਼ਰੂਰ ਕਰਿਓ ਬਾਈ, ਜਿਹਦੇ ਜਿਹਦੇ ਨਿੱਕੇ ਡਰਾਈਵਰ ਆਏ ਖੇਤੀ ਨਾਲ ਮੋਹ ਕਰਦੇ ਜੇ। ਬਾਕੀ ਯਾਰ ਜੱਟਾਂ ਦਾ ਪੁੱਤ ਤਾਂ ਹਨਾ ਬਾਕੀ ਚਾਹੀਦਾ। ਹਾਂ ਗੱਲ ਬਣਾਈ ਆਉਂਦਾ ਵੇਖ, ਨਾ ਕੋਈ ਵੱਟ 'ਚ ਲੱਗਣ ਦਿੰਦਾ ਬਾਈ, ਬੜਾ ਚੰਡਾ ਡਰਾਈਵਰ ਆ।